ਬਾਈ ਇੱਕ ਮਹੀਨਾ ਪਹਿਲਾਂ ਵੀਡੀਓ ਪਾਈ ਸੀ ਤੇ ਬਾਈ ਨੇ ਗੱਲ ਕਰੀ ਸੀ ਪੰਜਾਹ ਹਜ਼ਾਰ ਰੁਪਏ ਦੀ, ਵੀ ਜਿਹੜਾ ਮੇਰੇ ਲਵੇ ਸ਼ੇਅਰ ਮਾਰਕੀਟ ਦੀਆਂ ਕਲਾਸਾਂ ਲਾ ਕੇ ਸਿੱਖਣ ਆਊਗਾ ਉਹਨੂੰ ਪੰਜਾਹ ਹਜ਼ਾਰ ਰੁਪਇਆ ਮੈਂ ਪੱਲਿਓਂ ਲਾਉਣ ਨੂੰ ਦੇਊਂਗਾ।
ਹੂੰ, ਬਿਲਕੁਲ ਬਿਲਕੁਲ ਵੀਰੇ, ਪੁੱਛ ਲਓ।
ਦਿੱਤਿਆ ਬਾਈ ਸਾਰਿਆਂ ਨੂੰ? ਪੁੱਛ ਸਕਦੇ ਆਂਗੇ। ਹਾਂਜੀ ਬਾਈ ਜੀ, ਕੀ ਨਾਮ ਆ ਜੀ?
ਹਾਂਜੀ ਹਾਂਜੀ ਗੁਰਨੂਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਲੀਲਾ ਜੀ।
ਤੇ ਕਿੰਨਾ ਟਾਈਮ ਹੋ ਗਿਆ ਸਿੱਖਦਿਆਂ ਨੂੰ?
ਮਹੀਨਾ ਹੋ ਗਿਆ ਜੀ।
ਤੇ ਸਿੱਖੇ ਕੁਛ?
ਹਾਂਜੀ ਹਾਂਜੀ।
ਰੁਪਈਏ ਫਿਰ ਕਿੰਨੇ ਦਿੱਤੇ ਲਾਉਣ ਨੂੰ?
ਵੀਰੇ ਨੇ ਜੀ।
ਕਿੰਨੇ?
ਪੰਜਾਹ ਹਜ਼ਾਰ ਫੰਡ ਜੀ।
ਕੋਈ ਗਾਰੰਟੀ ਵਾਰੰਟੀ ਕੀ ਲੈਤੀ?
ਉਹ ਵੀਰਾ ਕਹਿੰਦਾ ਵੀ ਜੇ ਲੋਸ ਹੁੰਦਾ ਉਹ ਸਾਡਾ ਹੁੰਦਾ ਵਾ, ਜਿਹੜਾ ਪ੍ਰੋਫਿਟ ਆ ਤੁਸੀਂ ਆਪਦਾ ਘਰੇ ਲੈ ਕੇ ਜਾ ਸਕਦੇ ਹੋ।
ਤੇ ਇੱਕ ਆਹ ਸਟੂਡੈਂਟ ਬੈਠਾ ਹੈਗਾ, ਕੀ ਨਾਮ ਆ ਜੀ ਆਪਣਾ?
ਤੇਜਵੀਰ।
ਕਿੰਨਾ ਟਾਈਮ ਹੋ ਗਿਆ ਸਿੱਖਦਿਆਂ ਨੂੰ ਜੀ?
ਮੈਨੂੰ ਜੀ ਦੋ ਮਹੀਨੇ ਹੋ ਗਏ।
ਉਮਰ ਕਿੰਨੀ ਆ?
ਮੈਨੂੰ ਮੈਂ ਸਤਾਰਾਂ ਸਾਲ ਹੈ।
ਬਾਈ ਕਿਸੇ ਛੋਟੀ ਉਮਰ ਦੇ ਵੀ ਸਿੱਖ ਸਕਦੇ ਆ?
ਹਾਂ ਹਾਂ, ਬਿਲਕੁਲ ਸਿੱਖ ਸਕਦੇ ਆ, ਇਹ 'ਚ ਕੋਈ ਉਮਰ ਵਾਲਾ ਕੋਈ ਚੱਕਰ ਨਹੀਂ।
ਕੋਈ ਪੜ੍ਹਿਆ ਲਿਖਿਆ ਕਿੰਨਾ ਕੁ ਹੋਣਾ ਜ਼ਰੂਰੀ ਆ?
ਕੋਈ ਚੱਕਰ ਨਹੀਂ, ਬਸ ਫੋਨ ਚਲਾਉਣਾ ਆਉਣਾ ਚਾਹੀਦਾ ਮਾੜਾ ਮੋਟਾ।
ਇਕੱਲੇ ਫੋਨ ਤੇ ਕੰਮ ਹੋ ਜਾਂ ਲੈਪਟਾਪ ਵਗੈਰਾ ਚਾਹੀਦਾ?
ਹਾਂ, ਫੋਨ ਸਾਰੇ ਫੋਨ 'ਤੇ ਹੀ ਕਰ ਰਹੇ ਆ।
ਅੱਛਾ, ਫੋਨ ਤੇ ਹੀ ਕਰਦੇ ਹੈਗੇ। ਇਕੱਲਾ ਫੋਨ ਚਲਾਉਣਾ ਆਉਂਦਾ ਹੋਵੇ, ਸ਼ੇਅਰ ਮਾਰਕੀਟ ਦੀਆਂ ਕਲਾਸਾਂ ਸਿਖਾ ਦੋਗੇ ਜਾਣੀ ਕਿ?
ਬਿਲਕੁਲ ਬਿਲਕੁਲ।
ਕਿੰਨਾ ਕੁ ਮੁਨਾਫਾ ਲੋਕ ਕਮਾ ਰਹੇ ਇਸ ਤੋਂ ਬਈ?
ਇਹਦੇ ਵਿੱਚੋਂ ਤੁਸੀਂ ਜਿੰਨਾ ਲਾਓਗੇ ਉਨਾ ਕੱਢ ਲਓਗੇ, ਇਹੀ ਸਿਸਟਮ ਹੁੰਦਾ।
ਅੱਛਾ, ਸਿੱਖ ਕਿੰਨੇ ਟਾਈਮ 'ਚ ਜਾਂਦਾ ਬੰਦਾ?
ਇਹਦੇ ਵਿੱਚ ਦਸ ਕੁ ਦਿਨ ਤੋਂ ਤੁਹਾਨੂੰ ਪਤਾ ਲੱਗਣ ਲੱਗ ਜੂ ਵੀ ਕਿਵੇਂ ਪੈਸਾ ਲਾਉਣਾ, ਕਿੱਥੇ ਲਾਉਣਾ, ਕਿਵੇਂ ਲਾਉਣਾ। ਹੂੰ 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 ਨਹੀਂ, ਇੱਥੇ ਆਉਣਾ ਹੀ ਪੈਣਾ, ਕਿਉਂਕਿ ਔਨਲਾਈਨ 'ਤੇ ਉਹ ਗੱਲ ਨਹੀਂ ਬਣਦੀ, ਨਾ ਤਾਂ ਉਹ ਕਨੈਕਸ਼ਨ ਬਣਦਾ ਅਤੇ ਨਾ ਉਹ ਗੱਲ ਬਣਦੀ ਆ।
ਅੱਛਾ, ਹੁਣ ਤੁਹਾਡੇ ਕੋਲੇ ਜੇ ਕਿਸੇ ਨੇ ਸਿੱਖਣਾ ਗਾ, ਇੱਥੇ ਆ ਕੇ ਕਲਾਸਾਂ ਲਾਉਣੀਆਂ ਪੈਣਗੀਆਂ ਜਾਂ ਆਨਲਾਈਨ ਵੀ ਸਿਖਾ ਦੋਗੇ? ਹੂੰ, ਸਿੱਖਣਾ ਇੱਥੇ ਆ ਕੇ ਪਊਗਾ।
ਇੱਥੇ ਆ ਕੇ ਪਊਗਾ।
ਤੇ ਬਾਕੀ ਆ ਵੀ ਸਟੂਡੈਂਟ ਬੈਠੇ ਨੇ, ਕੀ ਨਾਮ ਆ ਜੀ?
ਇੰਦਰਪਾਲ ਸਿੰਘ ਬਾਈ।
ਪਿੰਡ ਕਿਹੜਾ ਬਾਈ?
ਲਤਾਲਾ ਬਾਈ।
ਕਿਵੇਂ ਲੱਗ ਰਿਹਾ ਇੱਥੇ?
ਵਧੀਆ ਬਾਈ, ਪੂਰਾ ਬਾਈ, ਹਾਂ ਕਲੀਅਰ ਕਰਦੇ ਆ ਬਾਈ ਸਾਰਾ ਟੋਪਿਕ ਪੂਰਾ ਬਾਈ।
ਹੈ ਵੀ ਸਰ ਸਰਕਾਰੀ ਨੌਕਰੀ ਤੋਂ ਵੱਧ ਕਿਆ ਕੰਮ? ਤੇ ਜਿਹੜੇ ਪੈਸੇ ਲਾਉਣ ਨੂੰ ਤੇ ਆਪ ਲਾਇਆ ਜਾਂ ਬਾਈ ਨੇ ਦਿੱਤੇ ਹੈਗੇ?
ਨਹੀਂ, ਬਾਈ ਨੇ ਦਿੱਤੇ ਬਾਈ ਪੂਰਾ ਪੰਜਾਹ ਹਜ਼ਾਰ ਦਾ ਫੰਡ ਬਾਈ।
ਅੱਛਾ ਬਾਈ, ਤੇ ਬਾਈ ਜੀ ਆਪਣਾ ਕੀ ਨਾਮ ਆ ਜੀ?
ਸ਼ੁਭਮ ਆ ਜੀ।
ਤੇ ਪਿੰਡ ਕਿਹੜਾ ਜੀ?
ਲੋਕਲ ਹੀ ਅਹਿਮਦਗੜ੍ਹ ਮੰਡੀ।
ਅੱਛਾ, ਤੇ ਬਾਈ ਲਵੇ ਸਿੱਖ ਰਹੇ ਹੋ ਕੰਮ?
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ?
ਮਹੀਨਾ ਹੋ ਗਿਆ ਜੀ।
ਤੇ ਜਿਹੜੇ ਪੈਸੇ ਦਿੱਤੇ ਦਿੱਤੇ ਆ ਬਾਈ ਪੱਕੇ ਹੀ?
ਹਾਂਜੀ ਹਾਂਜੀ ਵੀਰੇ, ਟਰੇਡ ਲਏ ਹੋਏ ਨੇ ਆਪਣੇ ਕੋਲ ਸਾਰੇ, ਮਨੀ ਐਡ ਆ।
ਅੱਛਾ ਅੱਛਾ, ਕੋਈ ਲਾਂਭੇ ਵਾਲਾ ਕੰਮ ਨਹੀਂ ਹੈਗਾ?
ਹਾਂਜੀ। ਨਹੀਂ ਨਹੀਂ ਜੀ, ਪ੍ਰੋਫਿਟ 'ਚ ਹੀ ਹੈ ਜੀ।
ਬਾਈ ਕਿਸੇ ਨੇ ਵੀ ਸ਼ੇਅਰ ਮਾਰਕੀਟ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈਗੀ, ਸਕਰੀਨ ਤੇ ਨੰਬਰ ਚੱਲ ਰਿਹਾ, ਇਹ ਨੰਬਰ ਤੇ ਫੋਨ ਕਰਕੇ ਲੈ ਲਿਓ ਜਾਂ ਇੱਥੇ ਅਹਿਮਦਗੜ੍ਹ ਆ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਐਡਰੈਸ ਦੱਸ ਦਿਓ ਇੱਕ ਵਾਰ।
Mandi Ahmedgarh, Chhapar road, H D F C bank ਦੇ ਨਾਲ।
ਇਹ ਬਈ ਕਿਵੇਂ ਜੇ ਪੈਸਾ ਬਣਦਾ, ਵੀ ਕੌਣ ਪੈਸਾ ਦੇ ਰਿਹਾ ਗਾ ਇਹ?
ਇਹ ਵੀਰੇ ਜੇ ਤਾਂ ਆਪਾਂ ਇਨਵੈਸਟਮੈਂਟ ਕਰਦੇ ਹਾਂ, ਉਹ ਹੁੰਦੀ ਆ ਅਲੱਗ ਚੀਜ਼, ਜੇ ਟ੍ਰੇਡਿੰਗ ਕਰਦੇ ਹੋ ਤਾਂ ਕਿਸੇ ਦਾ ਲੋਸ ਆ ਤਾਂ ਕਿਸੇ ਦਾ ਮੁਨਾਫਾ। ਐ ਨਹੀਂ ਵੀ ਸਰਕਾਰੀ ਖਾਤਿਆਂ 'ਚੋਂ ਆ ਕੇ ਡਿੱਗੀ ਜਾਂਦੇ ਆ ਜਾਂ ਆਪਣੇ ਖਾਤਿਆਂ 'ਚੋਂ ਨਿਕਲ ਕੇ ਸਰਕਾਰੀ ਖਾਤਿਆਂ 'ਚ ਜਾਈ ਜਾਂਦੇ ਆ।
ਨਹੀਂ ਫਿਰ ਹੂੰ ਅੱਛਾ,
ਇਹ ਤੁਸੀਂ ਗਵਾ ਰਹੇ ਹੋ ਤਾਂ ਅਸੀਂ ਕਮਾ ਰਹੇ ਹਾਂ, ਅਸੀਂ ਗਵਾ ਰਹੇ ਹਾਂ ਤਾਂ ਤੁਸੀਂ ਕਮਾ ਰਹੇ ਹੋ।
ਇਹ ਤਾਂ ਸਾਂਝਾ ਕੰਮ ਹੋ ਗਿਆ, ਜਾਣੀ ਕਿ ਸ਼ੇਅਰ ਹੋ ਗਿਆ ਹਨਾ, ਸ਼ੇਅਰ ਤੋਂ ਹਾਂ ਸ਼ੇਅਰ ਮਾਰਕੀਟ ਬਣ ਗਈ ਤੇ ਕੋਈ ਘਾਟੇ ਵਾਲਾ ਕੰਮ ਹੈ ਨਹੀਂਗਾ, ਕਮਾ ਸਕਦੇ ਨੇ ਵਧੀਆ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਸੋ ਵੀਡੀਓ ਸ਼ੇਅਰ ਕਰਕੇ ਤੁਹਾਡੇ ਜਿਹੜੇ ਦੋਸਤ ਵਿਹਲੇ ਆ ਉਹਨਾਂ ਤੱਕ ਜ਼ਰੂਰ ਭੇਜ ਦਿਓ। ਜੇ ਉਹਨਾਂ ਨੇ ਵੀ ਸ਼ੇਅਰ ਮਾਰਕੀਟ ਬਾਰੇ ਕੁਝ ਵੀ ਸਿੱਖਣਾ ਤਾਂ ਆਹ ਬਾਈ ਨਾਲ ਕਰ ਲਿਓ ਕੰਟੈਕਟ। ਬਾਈ ਕੁਛ ਆਖਰ ਤੇ ਕਹਿਣਾ ਚਾਹੋਗੇ?
ਨਹੀਂ ਬਸ ਵੀਰੇ, ਆਓ ਅਤੇ ਸਿੱਖੋ ਮਾਰਕੀਟ ਨੂੰ, ਸਿੱਖ ਕੇ ਕੰਮ ਕਰੋ, ਕਿਉਂਕਿ ਇਹ ਖੂਹ ਆ, ਇਹ 'ਚ ਜੇ ਕੱਢ ਸਕਦੇ ਹੋ ਤਾਂ ਉਨਾ ਵੀ ਪਾ ਵੀ ਸਕਦੇ ਹੋ।
ਘਾਟਾ ਕਿਹਨੂੰ ਪੈਂਦਾ ਹੁੰਦਾ ਹੈਗਾ?
ਘਾਟਾ ਜਿਹੜਾ ਬੰਦੇ ਨੂੰ ਜੂਆ ਸਮਝਦੇ ਆ।
ਅੱਛਾ, ਜਿਹੜੇ ਅਣਜਾਣਪਣੇ ਚਲਾਉਂਦੇ ਆ।
ਜੋ ਨਹੀਂ, ਦਸ ਹਜ਼ਾਰ ਲਾ ਕੇ ਦਸ ਹਜ਼ਾਰ ਬਣਾਉਣਾ ਜਾਂ ਮੈਂ ਰੋਜ਼ ਦੀ ਦਿਹਾੜੀ ਕੱਢਣੀ ਆ, ਉਹਨਾਂ ਨੂੰ ਘਾਟੇ ਪੈਂਦੇ ਆ।
ਅੱਛਾ ਅੱਛਾ ਬਾਈ ਜੇ ਅਣਜਾਣ ਹੋ ਕੇ ਤੁਸੀਂ ਇਹ 'ਚ ਫਸੋਗੇ ਤਾਂ ਘਾਟੇ ਹੀ ਘਾਟੇ ਪੈਣਗੇ। ਜੇ ਜਾਣਕਾਰੀ ਲੈ ਕੇ ਜਮਾਂ ਪ੍ਰੋਪਰ ਤੁਹਾਨੂੰ ਪਤਾ ਲੱਗ ਗਿਆ ਵੀ ਕਿਵੇਂ ਪੈਸਾ ਬਣਦਾ ਗਾ, ਫਿਰ ਇਹ ਤੋਂ ਜਿੰਨਾ ਮਰਜ਼ੀ ਪੈਸਾ ਕਮਾ ਲਓ। ਸੋ ਵੀਡੀਓ ਕਰ ਦਿਓ ਸ਼ੇਅਰ, ਧੰਨਵਾਦ ਜੀ।